ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜ ਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਸੂਈਆਂ ਤੇ ਇੱਕ ਗੱਭਣ ਹੈ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਵੇਖ ਗਿਆ ਮਾਲ ਪਰਸੋਂ ਵਾਲਾ?
ਆਹ ਵੇਖ ਗਿਆ ਜੀ, ਉਹ ਉਸ ਵੇਲੇ ਵੇਖ ਗਿਆ ਜੀ, ਸਾਰੀਆਂ ਵੇਖ ਗਈਆਂ ਜੀ।
ਸਾਰੀਆਂ ਵੇਖ ਗਈਆਂ ਉਦਣ? ਠੀਕ ਹੈ, ਅੱਜ ਫਿਰ ਤਿੰਨ ਆ ਗਈਆਂ ਹਨਾ।
ਤਿੰਨ ਜੀ, ਦੋ ਸੂਈਆਂ, ਇੱਕ ਗੱਭਣ ਜੀ।
ਚਲੋ ਨਾਮ ਦੱਸ ਦਿਓ ਫਿਰ,
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ।
ਠੀਕ ਹੈ। ਅੱਜ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਸੂਈ ਆ, ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹਾਂਜੀ ਹਾਂਜੀ, ਇੱਥੋਂ ਕਰ ਮੇਰੇ ਕੋਲ ਬੱਚੇ ਦਾ ਪਾ ਕੇ ਬਾਰਾਂ ਕਿਲੋ ਜੀ।
ਅੱਛਾ, ਕਿੰਨੇ ਕੁ ਚਿਰ ਦੀ ਸੂਈ ਹੈ?
ਹਾਂਜੀ ਹਾਂਜੀ। ਇਹਨੂੰ ਦਸ ਬਾਰਾਂ ਦਿਨ ਹੋ ਹੀ ਗਏ ਜੀ।
ਠੀਕ ਹੈ।
ਹਾਂਜੀ, ਅੱਛਾ ਕਰੋ।
ਤੇ ਬਾਰਾਂ ਲੀਟਰ ਦੁੱਧ ਹੈਗਾ ਪੱਕਾ?
ਮੇਰੇ ਘਰ ਆਣ ਕੇ ਭਾਵੇਂ ਚਾਰ ਡੰਗ ਚੋ ਕੇ ਖੜੇ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਖੋਲੋ ਹਾਂ ਫਿਰ ਤੋੜ ਦਈਏ।
ਮੂੰਹੋਂ ਵੀ ਛੇ ਦੰਦ ਜੀ।
ਅੱਛਾ, ਮੂੰਹ ਛੇ ਦੰਦ ਆ।
ਹਾਂਜੀ ਹਾਂਜੀ।
ਥਣ ਵੀ ਇਹਦੇ ਦੇਖ ਸਕਦੇ ਹੋ ਲਾਗੇ ਤੋਂ ਆਪਾਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ, ਬਾਕੀ ਸੋਹਣੀ ਹੈ ਵੈੜ, ਫੱਬਦੀ ਆ। ਚਲੋ
ਕੱਦ ਵਜਨ ਵਾਲੀ ਹੈ ਜੀ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚਲੋ ਠੀਕ ਹੈ। ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ। ਅੱਜ ਲੈ ਆਇਓ ਜੀ। ਹਾਂ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ, ਤੇ ਥਣ ਤੁਹਾਨੂੰ ਫਿਰ ਤੋਂ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ, ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਨਾ ਇਹਨੇ। ਫਿਰ ਮੁੱਲ ਵੀਰ ਜੀ ਕਿੰਨਾ ਰੱਖਣਾ ਇਹਦਾ ਆਪਾਂ?
ਇਹ ਦੇ ਦਈਏ ਪੰਤਾਲੀ ਦੀ।
ਕਰ ਦੋ ਮਾਨਤਾ ਨਾ, ਆਪ ਹੀ ਕਰ ਦੋ।
ਕਰ ਦੋ ਜਿੰਨਾ ਕਰਨਾ ਜੀ, ਕਰ ਦੋ, ਤੁਸੀਂ ਕਰਨਾ ਹੈ ਭਰਾ।
ਬਤਾਲੀ ਹਜ਼ਾਰ ਦੀ ਦੇ ਦਈਏ,
ਦੇ ਦਾਂਗੇ ਬਤਾਲੀ ਹਜ਼ਾਰ ਦੀ, ਹੋਰ ਮਾਨਤਾਨ ਕਰ ਦਾਂਗੇ ਵੀਰ ਭਰਾ ਫੋਨ ਲਾਊ ਕੋਈ ਕਰ ਦਾਂਗੇ ਖੁੱਲਾ ਮਾਨਤਾਨ ਕਰਾਂਗੇ।
ਖੁੱਲ੍ਹਾ ਕਰ ਦੋਗੇ ਕਿ ਕੋ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ।
ਕੋਈ ਤਾਂ ਫੋਨ ਲਾਵੇ।
ਠੀਕ ਹੈ ਜੀ। ਆਹ ਜਿਹੜੀ ਗਾਂ ਜੀ, ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਬੱਚੇ ਦਾ ਪਾ ਕੇ ਬਾਰਾਂ ਕਿਲੋ ਜੀ।
ਅੱਛਾ, ਇਹਦੇ ਕੋਲ ਵੀ ਬਾਰਾਂ ਲੀਟਰ ਹੀ ਆ।
ਹਾਂਜੀ ਹਾਂਜੀ।
ਇਹਦਾ ਬੱਚਾ ਉਹ ਜੇ, ਖੋਲੋ ਫਿਰ ਤੋੜ ਦਈਏ ਇਹਨੂੰ।
ਹਾਂ, ਬੱਚਾ ਜੀ ਇਹਦੇ ਮਗਰ।
ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਹਾਂ ਆਪਾਂ ਲਾਗੇ ਤੋਂ। ਬਾਕੀ ਇਹ ਵੀ ਥੱਲੇ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ। ਹੈਗੀ ਇਹ ਵੀ ਜਰਸੀ ਆ। ਜਰਸੀਆਂ ਦਾ ਗਰਮੀਆਂ 'ਚ ਇਹ ਫਾਇਦਾ ਵਾ ਵੀ ਇੱਕ ਗਰਮੀ ਘੱਟ ਮਨਾਉਂਦੀਆਂ ਵਾ ਤੇ ਇੱਕ ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਅੱਜ ਲੈ ਆਇਓ ਜੀ। ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਮੁੱਲ ਕਰਾਉਣ ਲਈ ਵੀਰ ਜੀ ਭਾਵੇਂ ਚਾਲੀ ਕਰਾ ਲਓ, ਅਠੱਤੀ ਕਰਾ ਲਓ, ਪੈਂਤੀ ਦੀ ਦੇ ਦਈਏ।
ਹੋਰ ਕਰ ਦਈਏ ਮਨ, ਬੱਤੀ ਹਜ਼ਾਰ ਦੀ ਦੇ ਦਈਏ।
ਕਰ ਦਿਓ ਜਿੰਨਾ ਕਰ। ਹਾਂ ਨਾ, ਬੱਤੀ ਹਜ਼ਾਰ ਦੀ ਛੋਟ ਹੀ ਕਰਾਂਗੇ ਫਿਰ ਵਿੱਚ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਆਹ ਗੱਭਣ ਆ ਗਈ ਆ,
ਹਾਂਜੀ। ਇਹ ਗੱਭਣ ਜੀ,
ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ
ਝੁੰਗਾ ਸਿੰਘ ਜੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਐਰਕਾ ਤੀਸਰਾ ਸੂਆ ਸੂਣੀ ਜੇ, ਘਰ ਵਾਲੇ ਤੇ ਆਂਦੇ ਅਸੀਂ ਬਾਰਾਂ ਕਿਲੋ ਚੋਂਦੇ ਰਹੇ ਜੀ।
ਅੱਛਾ, ਅੱਜ ਲਗਭਗ ਸਾਰੇ ਇੱਕੋ ਜਿਹੇ ਦੁੱਧ ਵਾਲੀਆਂ ਹੀ ਹੈਗੇ।
ਹਾਂਜੀ ਹਾਂਜੀ। ਇੱਕੋ ਜਿਹੇ ਕੱਦੋ ਵਾਲੀਆਂ ਜੀ। ਹਾਂਜੀ।
ਤੋਰੋ ਫਿਰ ਇਹਨਾਂ ਨੂੰ, ਅੱਜ ਲੈ ਆਓ ਜੀ। ਅਜੇ ਤਿਆਰ ਹੋਣੀ ਆ, ਹਫ਼ਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਅਜੇ ਲੈ ਜੂਗੀ।
ਇੱਥੇ ਬੰਦ ਜੀ।
ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ ਪੈਂਤੀ ਦੀ ਜੀ।
ਇਹ ਵੀ ਬੱਤੀ ਦੀ ਦੇ ਦਈਏ।
ਦੇ ਦਾਂਗੇ ਬੱਤੀ ਦੀ, ਕੋਈ ਜੋੜਾ ਹੀ ਕਰੂ, ਹੋਰ ਮਾਨਤਾਨ ਕਰਾਂਗੇ।
ਅੱਛਾ, ਜੇ ਬਾਕੀ ਕੋਈ ਫੋਨ ਲਾਊਗਾ ਤੇ ਖੁੱਲਾ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ। ਕੋਈ ਕਰਾਂਗੇ ਮਾਨਤਾਨ, ਖੁੱਲ੍ਹਾ ਹੀ ਕਰ ਦਾਂਗੇ ਮਾਨਤਾਨ ਜੀ।
ਤੇ ਠੀਕ ਆ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਸੂਈਆਂ ਸਵਾਈਆਂ ਇੱਥੇ ਚਵਾਈ ਕਰਕੇ ਖੜਨਾ, ਜਿਹੜੀ ਗੱਭਣ ਆਪਣੀ ਪਾਸ ਕਰਕੇ ਖੜਨਾ।
ਹਾਂਜੀ, ਗੱਭਣ ਪਾਸ ਕਰਕੇ ਖੜਨਾ ਨਾ, ਸੂਈਆਂ ਆਪਣੀਆਂ ਦੋ ਟਾਈਮ ਚੋ ਕੇ ਖੜੋ।
ਹਾਂਜੀ ਹਾਂਜੀ।
ਤੇ ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਇੱਥੇ ਪਸ਼ੂ ਆਪਣਾ ਵੇਚ ਚਾਖ ਕੇ ਖੜਿਆ ਕਰੋ ਜੀ।